ਮੇਰਾ ਨਾਮ ਰੋਮਨਪ੍ਰੀਤ ਸਿੰਘ ਅਤੇ ਮੈਂ ਪਲੱਸ ਵਨ ਦਾ ਵਿਦਿਆਰਥੀ ਹਾਂ, ਪਲੱਸ ਵਨ 'ਚ ਪੜ੍ਹਦਾ ਅਤੇ 28 ਤਰੀਕ ਨੂੰ ਮੈਂ ਨਾਲ ਨਾਲ ਕੰਮ ਵੀ ਕਰਦਾ ਰਹਿੰਦਾ ਹੈਗਾ, ਪਲੱਸ ਵਨ 'ਚ ਪੜ੍ਹਦਾ ਅਤੇ 28 ਤਰੀਕ ਨੂੰ ਮੈਂ ਲੈਂਟਰ 'ਤੇ ਜਾਂਦਾ ਹੁੰਦਾ, ਲੈਂਟਰ 'ਤੇ ਗਏ ਸੀ ਗਿੱਦੜਬਾਹੇ ਅਤੇ ਉੱਥੇ ਕੰਮ ਕਰਦੇ ਹੋਏ ਲੈਂਟਰ ਵਾਲੀ ਮਸ਼ੀਨ ਤੋਂ ਡੋਲੀ ਖੁੱਲ੍ਹ ਕੇ ਉਹ ਵੱਜੀ, ਪਹਿਲਾਂ ਡਰੰਮ 'ਤੇ ਵੱਜੀ, ਡਰੰਮ ਤੋਂ ਬਾਅਦ 'ਚ ਮੇਰੇ 'ਚ ਟੱਕਰ ਵੱਜੀ ਗੀ ਅਤੇ ਸਿਰ 'ਤੇ ਸੱਟ ਲੱਗੀ ਅਤੇ ਫਿਰ ਮੇਰੇ ਨਾਲ ਦੇ ਜਿਹੜੇ ਮੁੰਡੇ ਸੀ ਉਹ ਮੈਨੂੰ ਜਲਦੀ ਜਲਦੀ ਇੱਥੇ ਡਾਕਟਰ ਰਵੀ ਕੰਬੋਜ ਦੇ ਲੈ ਗਏ, ਉੱਥੇ ਜਾ ਕੇ ਦਾਖਲ ਕੀਤਾ ਅਤੇ ਉੱਥੇ ਬਾਅਦ treatment ਸ਼ੁਰੂ ਕੀਤਾ। ਉਹਨੇ ਸਕੈਨ ਕੀਤਾ ਸਿਰ ਦਾ ਅਤੇ ਬਾਅਦ ਵਿੱਚ ਉਹਨੇ ਕਿਹਾ ਸੀਗਾ ਵੀ ਆਪ ਸਿਟੀ ਸਕੈਨ ਕਰਕੇ ਲਿਆਇਓ ਵੀ ਸਿਰ ਦੀ ਸੱਟ ਹੈਗੀ, ਬਾਅਦ 'ਚ ਇਹਦਾ ਇਲਾਜ ਸ਼ੁਰੂ ਕਰੂੰਗਾ ਮੈਂ ਦੇਖ ਕੇ ਸਿਟੀ ਸਕੈਨ, ਕਿਉਂਕਿ ਸਿਰ ਦੀ ਸੱਟ ਹੈਗੀ। ਉਹ ਕਰਾ ਕੇ ਲਿਆਓ। ਉਹਨਾਂ ਨੇ ਫਿਰ ਆਪਦੇ ਨਾਲ ਦੇ ਮੁੰਡਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਇੱਥੇ ਸਾਡਾ ਹੈਗਾ ਗਾ ਡਾਕਟਰ ਰਵੀ ਕੰਬੋਜ ਨੇ। ਉਹ ਮੁੰਡੇ ਆਏ, ਉਹ ਲੈ ਕੇ ਗਏ ਸਾਨੂੰ ਅਤੇ ਉਦੋਂ ਘਰ ਦੇ ਗਏ ਉੱਥੇ ਮੈਨੂੰ ਲੈ ਕੇ ਨਾਲ। ਉਹਨਾਂ ਨੇ ਸਿਟੀ ਸਕੈਨ ਕਰਕੇ ਬਾਅਦ 'ਚ ਡਾਕਟਰ ਰਵੀ ਕੰਬੋਜ ਨੇ ਉਹਨੇ ਕੀਤਾ, ਇਲਾਜ ਸ਼ੁਰੂ ਕੀਤਾ। ਅਤੇ ਜਦੋਂ ਉਹਨੇ ਇਲਾਜ ਸ਼ੁਰੂ ਕੀਤਾ ਅਤੇ ਉਹ ਜਦੋਂ ਸਿਟੀ ਸਕੈਨ ਅਸੀਂ ਹੁਣ ਉਹ ਤੋਂ ਬਾਅਦ 2 ਦਿਨ ਛੁੱਟੀ, 2 ਦਿਨ ਬਾਅਦ ਉੱਥੇ ਛੁੱਟੀ ਲਈ।
ਨਹੀਂ, ਕੀ ਦੇਖ ਕੇ ਉਹਨੇ ਇਲਾਜ ਸ਼ੁਰੂ ਕੀਤਾ?
ਉਹ ਸਿਟੀ ਸਕੈਨ ਜਿਹੜਾ ਕਰਵਾਇਆ ਸੀ ਉਹਨੇ, ਉਹ ਦੇਖ ਕੇ ਇਲਾਜ ਕੀਤਾ ਜਿਹੜਾ ਮੇਰਾ ਸਿਰ ਦਾ ਸਕੈਨ ਸੀ। ਅਤੇ ਬਾਅਦ ਵਿੱਚ ਉੱਥੇ 2 ਦਿਨ ਤੋਂ ਬਾਅਦ ਛੁੱਟੀ ਲੈ ਆਏ ਇੱਥੇ ਘਰੇ ਅਤੇ ਇਹ ਅਸੀਂ ਉਹ ਤੋਂ ਬਾਅਦ ਅੱਜ ਦੇ ਦਿਨ ਉਹ ਦੇਖਿਆ ਸੀ, ਮੇਰੇ ਦੋ ਭੈਣ ਭਰਾ ਉਹ ਦੇਖਿਆ ਸੀ, ਮੇਰਾ ਸਿਟੀ ਸਕੈਨ ਦੇਖੀ ਜਾਂਦੇ ਸੀਗੇ। ਉਹਨਾਂ ਨੇ ਅੱਜ ਦੇਖਿਆ ਜਦੋਂ ਅਤੇ ਉੱਥੇ ਪਤਾ ਲੱਗਿਆ ਵੀ ਉਹ ਸਿਟੀ ਸਕੈਨ ਕਿਸੇ ਹੋਰ ਦਾ ਸੀਗਾ, ਉਹ ਗੁਰਚਰਨ ਨਾਂ ਦੇ ਬੰਦੇ ਦਾ ਸੀ ਕਿਸੇ ਦਾ ਸਿਟੀ ਸਕੈਨ। 46 ਸਾਲ ਦੀ ਉਮਰ ਸੀ ਅਤੇ ਮੇਰੀ 18 ਸਾਲ ਦੀ ਉਮਰ ਹੈਗੀ ਅਤੇ ਉਹ ਕਿਸੇ ਹੋਰ ਦੇ ਹੀ ਸਕੈਨ ਦੇਖ ਕੇ ਉਹਨੇ ਮੇਰੇ ਇਲਾਜ ਕੀਤਾ, ਉਸ ਤੋਂ ਉਹ ਤੋਂ ਇਲਾਜ ਕਰਦਾ ਰਿਹਾ ਉਹ। ਅਤੇ ਜੇਕਰ ਵੀ ਮੈਨੂੰ ਕੋਈ ਉਹੋ ਜਿਹੀ ਕੋਈ ਹਾਨੀ ਹੋ ਜਾਂਦੀ, ਕੋਈ ਕੁਛ ਬਚਦਾ ਨਾ ਮੈਂ, ਤਾਂ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਉਹਨੂੰ ਸਿਰਫ ਪੈਸੇ ਤੋਂ ਹੀ ਮਤਲਬ ਸੀਗਾ, ਬਸ ਇਕੱਲਾ ਪੈਸੇ ਲੈਣ ਵਾਸਤੇ ਮਤਲਬ ਸੀ। ਉਹਨੇ ਕੋਈ ਦੇਖੀ ਨਹੀਂ ਵੀ ਸਿਟੀ ਸਕੈਨ ਕਿਹਦਾ ਗਾ, ਨਾਮ ਨੂਮ ਕੁਛ ਨਹੀਂ ਦੇਖਿਆ ਉਹਨੇ। ਇੱਕ ਬਾਅਦ 'ਚ ਬਠਿੰਡੇ ਲੈ ਕੇ ਗਏ ਸਾਡੇ ਰਿਸ਼ਤੇਦਾਰ ਸੀ, ਉਹ ਕਹਿੰਦੇ ਵੀ ਸਾਨੂੰ ਸਿਟੀ ਸਕੈਨ ਦਿਓ ਅਤੇ ਅਸੀਂ ਬਠਿੰਡੇ ਜਾ ਕੇ ਦਵਾਈ ਲੈ ਕੇ ਆਉਣੇ। ਉਹ ਜਾ ਕੇ ਜਦੋਂ ਉਹਨਾਂ ਨੇ ਬਠਿੰਡੇ ਦਿਖਾਇਆ ਅਤੇ ਉੱਥੇ ਵੀ ਡਾਕਟਰ ਨੇ ਉਹੀ ਸਕੈਨ ਦੇਖ ਕੇ, ਫਿਲਮ ਦੇਖ ਕੇ ਉਹਨਾਂ ਨੇ ਵੀ ਉਹੀ ਦਵਾਈ ਦੇ ਦਿੱਤੀ। ਉਹ ਗੁਰਚਰਨ ਸਿੰਘ ਦਾ ਸੀਗਾ, 46 ਸਾਲ ਦੀ ਉਮਰ ਸੀਗੀ ਉਹ ਬੰਦੇ ਦੀ। ਉਹ ਸਿਟੀ ਸਕੈਨ ਉੱਥੇ ਹੀ ਦੇਖ ਕੇ ਉਹਨਾਂ ਨੇ ਉਹ ਦਵਾਈ ਦਿੱਤੀ। ਅਤੇ ਸਾਡੀ ਬਸ ਅਸੀਂ ਗਰੀਬ ਬੰਦੇ ਹੈਗੇ ਕਿ ਮੈਂ ਪੜ੍ਹਦਾ ਪੜ੍ਹਦਾ ਨਾਲ ਕੰਮ ਕਰ ਦਿੰਦਾ ਅਤੇ ਇਹ ਤਾਂ ਬਸ ਰੱਬ ਦੀ ਕਿਰਪਾ ਨਾਲ ਕੇਰਾ ਬਚ ਗਿਆ। ਜੇ ਉੱਥੇ ਅਸੀਂ ਨਾ ਛੁੱਟੀ ਲੈਂਦੇ ਕੋਈ ਉੱਥੇ ਉਹਨੇ ਤਾਂ ਮਾਰ ਦੇਣਾ ਸੀ ਸਾਨੂੰ ਫਿਰ ਡਾਕਟਰ ਰਵੀ ਕੰਬੋਜ ਨੇ।
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ? ਡਾਕਟਰ ਦੇ ਖਿਲਾਫ ਕੀ ਮੰਗ ਕਰਦੇ ਹੋ?
ਅਸੀਂ ਡਾਕਟਰ ਖਿਲਾਫ ਕਾਰਵਾਈ ਚਾਹੁੰਦੇ ਕਿ ਅਸੀਂ ਚਾਹੁੰਦੇ ਸਾਡਾ ਇਨਸਾਫ ਹੋਵੇ।
ਮੇਰਾ ਨਾਂ ਜੀ ਦਰਸ਼ਨ ਸਿੰਘ, ਪਿੰਡ ਕੋਟ ਭਾਈਏ। ਮੇਰੇ ਪੋਤਰੇ ਦੇ 28 ਤਰੀਕ ਨੂੰ ਲੈਂਟਰ 'ਤੇ ਗਿਆ ਸੀ ਇਹ ਅਤੇ ਉੱਤੋਂ ਟੈਂਕੀ ਖੁੱਲ੍ਹ ਗਈ, ਇਹਦੇ ਸੱਟ ਲੱਗ ਗਈ। ਉਹ ਟੈਂਕੀ ਨਾਲ ਇਹਦੇ ਟਾਂਕੇ ਲੱਗੇ ਸਿਰ 'ਚ। ਰਵੀ ਕੰਬੋਜ ਦੇ ਚੱਕ ਕੇ ਉਦੋਂ ਦਵਾ ਦਵ ਲੈ ਗਏ ਬੱਚੇ ਜਿਹੜੇ ਨਾਲ ਲੱਗੇ ਸੀ ਇਹਨਾਂ ਦੇ, ਅਤੇ ਰਵੀ ਕੰਬੋਜ ਨੇ ਟਾਂਕੇ ਲਾਏ, ਇਲਾਜ ਸ਼ੁਰੂ ਕਰਿਆ ਇਹਦਾ। ਅਤੇ ਉਸੇ ਦਿਨ ਸ਼ਾਮ ਨੂੰ 8 ਵਜੇ ਜਦੋਂ ਅਸੀਂ ਜਾ ਵੜੇ, ਸੱਦ ਲਿਆ ਸਾਨੂੰ, ਇਹ ਆਂਹਦੇ ਸੀਟੀ ਸਕੈਨ ਕਰਾਓ, ਫਿਰ ਪਤਾ ਲੱਗੂ ਪੂਰਾ। ਐਕਸਰੇ ਪਹਿਲਾਂ ਕਰ ਲਏ ਸੀ। ਜਦੋਂ ਸੀਟੀ ਸਕੈਨ ਇਹਨਾਂ ਨੇ ਭੇਜਤਾ ਵੀ ਇਹਨਾਂ ਦੇ ਜਾਓ, ਬੁਲਾ ਲਏ ਉਹ, ਉਹਨਾਂ ਦੇ ਨਾਲ ਭੇਜਤਾ। ਸੀਟੀ ਸਕੈਨ ਕਰਾਈ, ਸੀਟੀ ਸਕੈਨ ਖੁਦ ਵੇਖ ਕੇ ਡਾਕਟਰ ਸਾਹਿਬ ਨੇ ਅਤੇ ਇਲਾਜ ਸ਼ੁਰੂ ਕਰਿਆ। ਅਤੇ ਉਹ ਸੀਟੀ ਸਕੈਨ ਅਸੀਂ ਇਹਨੇ ਇਲਾਜ ਕੀਤਾ ਅਤੇ ਛੁੱਟੀ ਲੈ ਕੇ ਆ ਗਏ। ਅਸੀਂ ਉਹ ਬਠਿੰਡੇ PGM 'ਚ ਵੀ ਰਿਸ਼ਤੇਦਾਰ ਸੀ ਸਾਡੇ, ਉਹਨਾਂ ਨੇ ਮੰਗਾ ਲਈ ਫਿਲਮ। ਜਦੋਂ ਉਹ ਫਿਲਮ ਉੱਥੇ ਵੇਖੀ, ਡਾਕਟਰ ਸਾਹਿਬ ਨੂੰ ਵਿਖਾਤੀ ਅਤੇ ਉਹ ਡਾਕਟਰ ਸਾਹਿਬ ਨੇ ਵੀ ਉਹ ਫਿਲਮ ਵੇਖ ਕੇ ਇਹਨੂੰ ਦਵਾਈ ਸ਼ੁਰੂ ਕਰਤੀ। ਅਤੇ ਬੇਨਤੀ ਇਹ ਹੈ ਕਿ ਉਹ 46 ਸਾਲ ਦੇ ਬੰਦੇ ਦੀ ਫਿਲਮ ਹੈ ਅਤੇ ਮੇਰੇ ਪੋਤਰੇ ਦੀ 18 ਸਾਲ ਤੋਂ ਉੱਤੇ ਉੱਤੇ ਉਮਰ ਹੈ ਅਤੇ ਉਹ 46 ਸਾਲ ਦੇ ਬੰਦੇ ਦੀ ਦਵਾਈ ਖਵਾਈ ਗਈ। ਜੇ ਮੇਰੇ ਪੋਤੇ ਨੂੰ ਕਿਤੇ ਇੱਧਰ ਉੱਧਰ ਦੀ ਗੱਲ ਹੁੰਦੀ, ਮੈਂ ਗਰੀਬ ਬੰਦਾ, ਆਟੋ ਰਕਸ਼ਾ ਲਿਆ ਜੀ ਹੁਣ ਮੈਂ ਲੋਨ 'ਤੇ, ਉਹਦਾ ਲੋਨ ਵੀ ਭਰਦਾ। ਇਹਨਾਂ ਤਿੰਨਾਂ ਬੱਚਿਆਂ ਦੀ ਮਾਂ ਨਹੀਂ ਹੈ, ਇਹਨਾਂ ਦਾ ਪਾਲਣ ਪੋਸ਼ਣ ਵੀ ਮੈਂ ਹੀ ਕਰਦਾ। ਮੇਰੀ ਪੋਤਰੀ BCom 'ਚ ਪੜ੍ਹਦੀ ਹੈ, ਉਹਦਾ ਮੈਥੋਂ ਦਾਖਲਾ ਨਹੀਂ ਭਰਿਆ ਗਿਆ, ਉਹ ਵੀ ਘਰੇ ਬੈਠੀ ਹੈ। ਇਹ ਮੁੰਡਾ ਜਦੋਂ ਛੁੱਟੀ ਮਿਲਦੀ ਸੀ ਜਾਂਦਾ ਸੀ ਕੰਮ 'ਤੇ, ਆਪਣੇ ਆਪ ਪੜ੍ਹਾਈ ਕਰਦਾ ਸੀ, ਉਦੋਂ ਖਰਚਾ ਚਲਾਉਂਦਾ ਸੀ ਆਪਦਾ। ਹੁਣ ਮੇਰੇ ਬੱਚੇ ਦਾ ਇਨਸਾਫ ਮਿਲਣਾ ਚਾਹੀਦਾ ਜੀ, ਮੇਰੇ ਬੱਚੇ ਨੂੰ ਕੁਛ ਹੋ ਨਾ ਜਾਵੇ, ਸਿਰ ਦਾ ਮਾਮਲਾ ਇਹਦਾ। ਇਹੀ ਬੇਨਤੀ ਹੈ ਕਿ ਇੰਨੀ ਅਣਗਹਿਲੀ ਜਿਹੜੀ ਹੋਈ ਹੈ, ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਹ ਮੇਰੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ, ਅੱਗੇ ਜ਼ਿੰਮੇਵਾਰੀ ਲੈਣ ਮੇਰੇ ਬੱਚੇ ਦੀ। ਸਰਕਾਰ ਮੂਹਰੇ ਵੀ ਇਹੀ ਬੇਨਤੀ ਹੈ ਕਿ ਮੇਰੇ ਬੱਚੇ ਦੀ ਦੇਖਭਾਲ ਤੇ ਇਹਦੀ ਜ਼ਰੂਰ ਇਹਨਾਂ ਨੂੰ ਦੰਡ ਮਿਲਣਾ ਚਾਹੀਦਾ ਜਿਹੜੀ ਅਣਗਹਿਲੀ ਕੀਤੀ ਇਹਨਾਂ ਨੇ।
ਕਿਹਨੇ ਕੀਤੀ ਹੈ ਜੀ?
ਇਹ ਰਵੀ ਕੰਬੋਜ ਨੇ ਅਣਗਹਿਲੀ ਕਰੀ ਹੈ ਜੀ। ਅਤੇ ਰਵੀ ਕੰਬੋਜ ਨੇ ਫਿਲਮ ਵੇਖ ਕੇ ਵੀ ਫਿਰ ਵੀ treatment ਸ਼ੁਰੂ ਕਰਿਆ। ਅਸੀਂ ਦੂਜੇ ਦਿਨ ਇੱਕ ਰਾਤ ਅਤੇ 2 ਦਿਨ ਰੱਖਿਆ, ਸ਼ਾਮ ਨੂੰ ਫਿਰ ਅਸੀਂ ਛੁੱਟੀ ਲੈ ਲਈ। ਅਤੇ ਮੇਰੇ ਰਿਸ਼ਤੇਦਾਰ ਫਿਲਮ ਲੈ ਗਏ ਸੀਗੇ ਅਤੇ ਉਹਨਾਂ ਨੇ ਵਿਖਾ ਕੇ PG।
ਦੇਖੋ ਜੀ, ਜਿਹੜਾ ਇਹ ਪੇਸ਼ੈਂਟ ਤੁਸੀਂ ਕਹਿ ਰਹੇ ਹੋ, ਰੋਮੀ ਨਾਮ ਦਾ ਪੇਸ਼ੈਂਟ ਸਾਡੇ ਕੋਲ ਆਇਆ ਸੀ, 20 ਸਾਲ ਦਾ ਸੀ ਔਰ ਕਹਿੰਦੇ ਸੀ ਕਾਫੀ ਹਾਈਟ ਤੋਂ ਡਿੱਗਿਆ, ਉਹਦੇ ਸਿਰ ਦੇ ਵਿੱਚ ਚੋਟ ਸੀ, ਕਾਫੀ ਬਲੀਡਿੰਗ ਹੋ ਰਹੀ ਸੀ ਔਰ ਬਲੱਡ ਪ੍ਰੈਸ਼ਰ ਉਹਦਾ ਕਾਫੀ ਘੱਟ ਗਿਆ ਸੀ। ਅਸੀਂ ਉਹਨੂੰ ਫਸਟ ਏਡ ਦਿੱਤੀ, ਉਹਦੇ ਜੋ ਵੀ ਸਿਰ ਦੇ ਵਿੱਚ ਸਟਿਚਿੰਗ ਕੀਤੀ, ਉਸ ਤੋਂ ਬਾਅਦ ਉਹਨੂੰ ਕੰਜ਼ਰਵੇਟਿਵ treatment ਦਿੱਤਾ, ਉਹਦੇ ਨਾਲ ਉਹ ਠੀਕ ਹੋ ਗਿਆ। ਇੱਕ ਉਹਦਾ ਕਰਾਇਆ, ਉਹਦੇ CT scan ਵਗੈਰਾ ਕਰਾਇਆ ਸੀ, ਉਹਦੀ ਰਿਪੋਰਟ ਸਾਨੂੰ ਨਾਰਮਲੀ ਦੱਸੀ ਸੀ CT scan ਵਾਲਿਆਂ ਨੇ। ਅਸੀਂ ਉਹਦੇ ਬੇਸ 'ਤੇ ਉਹਦਾ treatment ਕੀਤਾ। ਅਗਲੇ ਦਿਨ ਹਾਲੇ ਮੈਂ ਕਹਿੰਦਾ ਸੀ ਵੀ 24 ਘੰਟੇ ਹੋਰ ਉਹਨੂੰ ਰੱਖ ਕੇ ਥੋੜ੍ਹਾ ਜਿਹਾ ਓਬਜ਼ਰਵ ਕੀਤਾ ਜਾਏ, ਪਰ ਉਹ ਮਰੀਜ਼ ਠੀਕ ਸੀ। ਉਹਦੇ ਘਰ ਦੇ ਵੀ ਕਹਿੰਦੇ ਸੀ ਵੀ ਨਹੀਂ, ਅਸੀਂ ਜਾਣਾ ਹੈ, ਅਸੀਂ ਕਿਤੇ ਹੋਰ ਦਿਖਾਉਣਾ। ਉਹ ਇੱਥੋਂ ਆਪਣੀ ਮਰਜ਼ੀ ਨਾਲ ਲੈ ਗਏ।
ਉਹ ਕਹਿੰਦੇ ਸੀ ਵੀ ਸਾਨੂੰ ਕਿਹਾ ਸੀਗਾ ਜੀ ਫਿਲਮ ਦੇਖ ਕੇ ਹੀ ਮੈਂ treatment ਕਰ ਸਕਦਾ, ਡਾਕਟਰ ਰਵੀ ਕੰਬੋਜ ਨੇ ਇਹ ਗੱਲ ਕਹੀ ਸੀਗੀ।
ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ ਹੁੰਦੀ ਕਿ ਕਿਸੇ ਮਰੀਜ਼ ਦਾ ਸਿਰਫ ਫਿਲਮਾਂ ਵੇਖ ਕੇ ਕਰੀਦਾ ਹੁੰਦਾ ਹੈ। ਉਹਦੀ ਰਿਪੋਰਟ 'ਤੇ ਗੱਲ ਹੁੰਦੀ। ਜੇ ਰਿਪੋਰਟ ਠੀਕ ਲੱਗ ਰਹੀ ਹੈ, ਮਰੀਜ਼ ਠੀਕ ਲੱਗ ਰਿਹਾ ਤੇ ਆਪਾਂ ਫਿਲਮਾਂ ਪਿੱਛੇ ਕੀ ਜਾਣਾ?
ਫਿਰ ਇਹਦਾ ਮਤਲਬ ਤੁਸੀਂ ਫਿਲਮ ਵੇਖੀ ਨਹੀਂ ਜੀ, ਕਰਵਾਈ ਸੀ ਜਿਹੜੀ?
ਜੇ ਰਿਪੋਰਟ ਆ ਗਈ ਮੇਰੇ ਕੋਲ, ਤਾਂ ਰਿਪੋਰਟ ਦੇ ਹਿਸਾਬ ਨਾਲ।
ਫਿਲਮ ਦੇਖ ਕੇ ਹੀ ਆਪਾਂ ਨੂੰ ਕਲੀਅਰ ਹੁੰਦਾ ਜੀ ਪੇਸ਼ੈਂਟ ਦੇ ਸਿਰ ਦੇ ਵਿੱਚ ਸੱਟ ਵੱਜੀ ਹੈ ਕਿ ਨਹੀਂ ਵੱਜੀ ਜੀ।
ਨਹੀਂ, ਰਿਪੋਰਟ ਦੇ ਹਿਸਾਬ ਤੇ ਹੀ ਚੱਲੀਦਾ ਹੈ ਜੀ। ਜੋ ਰਿਪੋਰਟ ਦਿੰਦੀ ਹੈ, ਅਸੀਂ ਉਹਨਾਂ ਤੇ ਵਿਸ਼ਵਾਸ ਕਰਦੇ ਹਾਂ। ਜੋ ਰੇਡੀਓਲੋਜਿਸਟ ਦੀ ਰਿਪੋਰਟ ਹੁੰਦੀ ਹੈ, ਉਹਦੇ ਤੇ ਵਿਸ਼ਵਾਸ ਕਰੀਦਾ।
ਉਹ ਕਹਿ ਰਹੇ ਸੀ ਵੀ ਸਾਡੀ ਫਿਲਮ ਦੇਖੀ ਸੀ, ਡਾਕਟਰ ਸਾਹਿਬ ਨੇ ਆਪਦੀ ਮਸ਼ੀਨ ਤੇ ਲਾ ਕੇ ਫਿਲਮ ਚੈੱਕ ਕੀਤੀ ਤੇ ਸਾਨੂੰ treatment ਦਿੱਤਾ, ਜਦੋਂ ਕਿ ਜਿਹੜੀ ਫਿਲਮ ਉਹ 46 ਸਾਲ ਦੇ ਬੰਦੇ ਦੀ ਹੈ ਕਿਸੇ ਦੀ।
ਨਹੀਂ, ਮੈਨੂੰ ਨਹੀਂ ਪਤਾ। ਕੋਈ ਐਸੀ ਗੱਲ ਨਹੀਂ ਹੈ ਮੈਂ 26 46 ਸਾਲ ਵਾਲੇ ਫਿਲਮ ਵੇਖ ਕੇ ਤੇ 20 ਸਾਲ ਦਾ ਕੋਈ ਇਲਾਜ ਕਰਾਂ। ਮੈਂ ਮਰੀਜ਼ ਨੂੰ ਦੇਖ ਕੇ ਤੇ ਮਰੀਜ਼ ਦੀ ਹਾਲਤ ਦੇਖ ਕੇ ਔਰ ਉਹਦੀ ਜੋ ਰਿਪੋਰਟ ਹੈ, ਰਿਪੋਰਟ ਵੇਖ ਕੇ ਉਹਦਾ ਇਲਾਜ ਕੀਤਾ।
ਕੋਈ ਅਣਗਹਿਲੀ ਹੋਈ ਲੱਗਦੀ ਹੈ ਜੀ ਤੁਹਾਡੇ ਐਂਗਲ ਤੋਂ ਜਾਂ ਜਿਹੜਾ ਜਿੱਥੇ ਤੁਸੀਂ ਸਿਟੀ ਸਕੈਨ ਕਰਾਉਣ ਭੇਜਿਆ ਸੀ ਉੱਥੋਂ?
ਨਹੀਂ, ਮਰੀਜ਼ ਠੀਕ ਠਾਕ ਹੋ ਕੇ ਚਲਾ ਗਿਆ। ਅਣਗਹਿਲੀ ਕਿਸ ਕੋਈ ਚੀਜ਼ ਦੀ ਇਹਦੇ ਵਿੱਚ, ਕਿਸ ਚੀਜ਼ ਦੀ ਅਣਗਹਿਲੀ?
ਜਿਹੜਾ ਤੁਹਾਡੇ ਤੋਂ ਉਹ ਦੋਸ਼ ਲਾ ਰਹੇ, ਕਿ ਉਹ ਗਲਤ ਲਾ ਰਹੇ ਹੈ ਜੀ?
ਮੈਨੂੰ ਤਾਂ ਪਤਾ ਨਹੀਂ, ਮੇਰੇ ਸਾਹਮਣੇ ਲਿਆਓ, ਕਈ ਦੋਸ਼ ਲਾਉਂਦੇ ਨੇ ਐਵੇਂ ਤਾਂ ਮੈਂ ਕੀ ਕਹਿ ਸਕਦਾ।